ਪੰਜਾਬ ਦੇ ਵਿੱਚ ਆਏ ਹੜ੍ਹਾਂ ਕਾਰਨ ਹਿਮਾਚਲ ਤੋਂ ਵੱਡੇ ਪੱਧਰ ਤੇ ਪਹਾੜੀ ਮਿੱਟੀ ਦਰਿਆਵਾਂ ਜ਼ਰੀਏ ਪੰਜਾਬ ਆ ਪਹੁੰਚੀ ਹੈ, ਜਿਹਨੂੰ ਲੈ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਇਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਵੱਡਾ ਦਾਅਵਾ ਕੀਤਾ ਹੈ ਕਿ ਹਿਮਾਚਲ ਤੋਂ ਆਈ ਇਹ ਮਿੱਟੀ ਕਿਸਾਨਾਂ ਲਈ ਲਾਹੇਵੰਦ ਹੋ ਸਕਦੀ ਹੈ। ਇਹੀ ਨਹੀਂ, ਉਹਨਾਂ ਨੇ ਦਰਿਆਵਾਂ ਦੇ ਵਿੱਚ ਵੱਖ-ਵੱਖ ਥਾਈਂ ਆਈ ਮਿੱਟੀ ਦੇ ਸੈਂਪਲਾਂ ਦੀ ਜਾਂਚ ਦੀ ਵੀ ਗੱਲ ਆਖੀ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ, ਜੇਕਰ ਇਹ ਮਿੱਟੀ ਨਾ ਲਾਲ ਹੋਈ ਤਾਂ ਕਿਸਾਨਾਂ ਲਈ ਕਾਫੀ ਲਾਹੇਵੰਦ ਹੋ ਸਕਦੀ ਹੈ, ਕਿਉਂਕਿ ਇਸ ਵਿੱਚ ਕਾਫੀ ਤੱਤ ਹੁੰਦੇ ਨੇ। ਉਹਨਾਂ ਕਿਹਾ, ਜ਼ਿਆਦਾਤਰ ਰੇਤ ਅਤੇ ਕੰਕਰੀਟ ਵੀ ਇਸ ਦੇ ਨਾਲ ਆਏ ਨੇ, ਉਸ ਨੂੰ ਅਲੱਗ ਕਰਨ ਨੂੰ ਵੀ ਸਮਾਂ ਲੱਗੇਗਾ। ਇਹੀ ਨਹੀਂ, ਉਹਨਾਂ ਨੇ ਜ਼ਿਕਰ ਕੀਤਾ ਹੈ, ਲਾਲ ਮਿੱਟੀ ਦੇ ਸੈਂਪਲਾਂ ਲਈ ਟੀਮ ਗਠਿਤ ਕਰ ਦਿੱਤੀ ਗਈ ਹੈ, ਇਸ ਨੂੰ ਜਾਂਚ ਰਿਪੋਰਟ ਵਿੱਚ ਚੈੱਕ ਕੀਤਾ ਜਾਵੇਗਾ।
ਅ, ਸਰ, ਹੜ੍ਹਾਂ ਕਰਕੇ ਵੱਡਾ ਨੁਕਸਾਨ ਪੰਜਾਬ ਨੂੰ ਝੱਲਣਾ ਪਿਆ। ਉੱਥੇ ਹੀ ਕੁਝ ਇਲਾਕਿਆਂ ਦੇ ਵਿੱਚ ਜਿਹੜੀ ਆ ਪਹਾੜਾਂ ਦੀ ਮਿੱਟੀ ਜਿਹੜੀ ਆ ਖੇਤਾਂ ਦੇ ਵਿੱਚ ਆਈ ਆ, ਉਸਦੇ ਕੀ ਫਾਇਦੇ ਨੇ, ਕੀ ਨੁਕਸਾਨ ਨੇ, ਯੂਨੀਵਰਸਿਟੀ ਵੱਲੋਂ ਕੀ ਹਦਾਇਤਾਂ ਜਿਹੜੀਆਂ ਜਾਰੀ?
ਸੋ ਸਾਡਾ ਜੋ ਪੰਜਾਬ ਹੈ, ਇਹ ਹਿਮਾਚਲ ਦੇ ਨਾਲ ਜੁੜਿਆ ਹੋਇਆ ਤੇ ਹਿਮਾਚਲ ਤੋਂ ਸਾਡੇ ਤਿੰਨ ਦਰਿਆ ਆ ਰਹੇ ਨੇ, ਰਾਵੀ, ਬਿਆਸ ਤੇ ਸਤਲੁਜ। ਦੋ ਨਦੀਆਂ ਵੀ ਨੇ, ਜਿਹਦੇ 'ਚ ਇੱਕ ਘੱਗਰ ਹੈ ਤੇ ਟਾਂਗਰੀ ਹੈ। ਸੋ ਇਹਨਾਂ ਦੇ ਜ਼ਰੀਏ ਪਹਾੜਾਂ ਤੋਂ ਮਿੱਟੀ ਆ ਰਹੀ ਹੈ। ਮਿੱਟੀ ਜੇ ਅਸੀਂ ਦੇਖਣ ਦੇਖੀਏ ਦੋ ਤਰ੍ਹਾਂ ਦੀ ਹੈਗੀ, ਇੱਕ ਤਾਂ ਰੇਤਾ ਆ ਰਿਹਾ, ਉਹਦੇ 'ਚ ਬਜਰੀ ਹੈ, ਕੱਕਾ ਰੇਤਾ ਜਿਹਨੂੰ ਕਹਿੰਦੇ, ਚਿੱਟੇ ਰੰਗ ਦਾ। ਦੂਜੀ ਇਹ ਹੈਗਾ ਕਿ ਲਾਲ ਰੰਗ ਦਾ ਪਾਣੀ ਆ ਰਿਹਾ, ਜਿਹਦੇ ਵਿੱਚ ਲਾਲ ਮਿੱਟੀ ਹੈ। ਤੇ ਉਹ ਹੁਣ ਕੀ ਫਾਇਦੇ ਨੇ ਇਹਦੇ, ਕੀ ਨੁਕਸਾਨ ਨੇ? ਜਿਹੜਾ ਤਾਂ ਰੇਤਾ ਆ ਰਿਹਾ ਜਾਂ ਛੋਟੀ ਬਜਰੀ ਵੀ ਹੈਗੀ ਹੈ, ਜਦੋਂ ਬਹੁਤ ਪਾਣੀ ਤੇਜ਼ ਹੁੰਦਾ ਬਜਰੀ ਵੀ ਆ ਜਾਂਦੀ ਨਾਲ। ਇਹ ਤਾਂ ਕੰਸਟਰਕਸ਼ਨ ਦੇ ਕੰਮ ਆਉਂਦਾ। ਇਹਦੇ 'ਚ ਜਿਹੜੇ ਤੱਤ ਹੁੰਦੇ ਨੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜੋ ਪੌਦਿਆਂ ਨੂੰ ਚਾਹੀਦੇ, ਫਸਲਾਂ ਨੂੰ ਚਾਹੀਦੇ, ਉਹ ਬਹੁਤ ਘੱਟ ਹੁੰਦੇ, ਘੱਟ ਹੁੰਦੇ ਵੀ ਨਹੀਂ, ਬਹੁਤ ਘੱਟ ਹੁੰਦੇ ਨੇ। ਉਹ ਸਾਡੇ ਕੰਮ ਦਾ ਨਹੀਂ, ਉਹ ਤਾਂ ਕੰਸਟਰਕਸ਼ਨ ਵਾਸਤੇ ਹੀ ਜਾਊਗਾ। ਜਿਹੜੇ ਲਾਲ ਰੰਗ ਦਾ ਪਾਣੀ ਆ ਰਿਹਾ, ਉਹਦੇ ਵਿੱਚ ਇੱਕ ਸਿਲਟ ਜਿਹਨੂੰ ਅਸੀਂ ਕਹਿੰਦੇ ਉਹ ਆ ਰਹੀ ਹੈ, ਮਿੱਟੀ ਹੈ, ਬਹੁਤ ਸੁਪਰ ਫਾਈਨ ਉਹਦੇ ਪਾਰਟੀਕਲ ਨੇ। ਤੇ ਉਹ ਜਦੋਂ ਇੱਥੇ ਆ ਰਹੀ ਹੈ ਤੇ ਹੁਣ ਸਾਡੀ ਜਿੱਥੇ ਜਿੱਥੇ ਵੀ ਪਾਣੀ ਆਇਆ, ਚਾਰ ਫੁੱਟ ਪਾਣੀ ਆ ਗਿਆ, ਪੰਜ ਫੁੱਟ ਪਾਣੀ ਆ ਗਿਆ, ਉਹ ਹੌਲੀ ਹੌਲੀ ਸੈਟਲ ਡਾਊਨ ਹੋ ਰਹੀ ਹੈ। ਉਹ ਜ਼ਮੀਨ 'ਤੇ ਵੀ ਸੈਟਲ ਕਰ ਰਹੀ ਹੈ, ਇਵਨ ਜਿਹੜੀ ਫਸਲ ਖੜ੍ਹੀ ਹੈ ਉਹਦੇ ਉੱਤੇ ਵੀ ਉਹ ਲੱਗ ਗਈ ਹੈ, ਚਿੰਬੜ ਗਈ ਨਾਲ, ਤੇ ਉਹਦਾ ਰੰਗ ਵੀ ਅੱਜ ਕੱਲ੍ਹ ਦੂਰੋਂ ਦੇਖੋਗੇ ਪਤਾ ਲੱਗਦਾ ਕਿ ਇਹ ਇੱਥੋਂ ਤੱਕ ਪਾਣੀ ਚੜ੍ਹਿਆ ਹੋਇਆ ਸੀ। ਉਹ ਜਿਹੜੀ ਹੁਣ ਲਾਲ ਰੰਗ ਦੀ ਮਿੱਟੀ ਹੈਗੀ ਤੇ ਉਹ ਉਹਦੇ ਵਿੱਚ ਤੱਤ ਹੋ ਸਕਦੇ ਨੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ, ਸਲਫਰ, ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਉਹ ਜਿਹੜੀ ਮਿੱਟੀ ਆ ਰਹੀ ਹੈ ਉਹ ਵੀ ਉੱਥੇ ਵੀ ਖੇਤ ਨੇ, ਖੇਤੀ ਹੋ ਰਹੀ ਹਿਮਾਚਲ ਦੇ ਵਿੱਚ, ਬਹੁਤ ਸਾਰੀਆਂ ਸਬਜ਼ੀਆਂ ਉੱਥੇ ਪੈਦਾ ਹੋ ਰਹੀਆਂ, ਔਰਗੈਨਿਕ ਟਾਈਪ ਖੇਤੀ ਜ਼ਿਆਦਾ ਕਰਦੇ ਨੇ ਉੱਥੇ, ਕਿ ਖਾਦਾਂ ਜਿਹੜੀਆਂ ਆਪਾਂ ਗੋਬਰ ਜ਼ਿਆਦਾ ਪਾਉਂਦੇ ਨੇ ਉਹ। ਸੋ ਉਹ ਜਿਹੜੀ ਮਿੱਟੀ ਹੈਗੀ ਉਹਦੇ ਵਿੱਚ ਤੱਤ ਜ਼ਰੂਰ ਚੰਗੇ ਹੋਣਗੇ। ਤੇ ਇੱਕ ਤਾਂ ਇਹਦਾ ਫਾਇਦਾ ਇਹ ਹੋ ਸਕਦਾ ਕਿ ਜਿੱਥੇ ਸਾਡੀ ਰੇਤਲੀ ਜ਼ਮੀਨ ਹੈ, ਪੰਜਾਬ 'ਚ ਰੇਤਲੀ ਜ਼ਮੀਨ ਹੈਗੀ ਹੈ ਜਿੱਥੇ ਅਸੀਂ ਮੂੰਗਫਲੀ ਬੀਜਦੇ ਹੁੰਦੇ ਸੀ, ਤੇ ਉਹਦੇ ਵਿੱਚ ਜੇ ਲਾਲ ਮਿੱਟੀ ਆ ਜਾਂਦੀ ਹੈ ਤੇ ਉਹਦੇ ਨਾਲ ਇਹਦੀ ਫਿਜ਼ੀਕਲੀ ਜਿਹੜੀ ਹੈਗੀ ਉਹ ਮਿੱਟੀ ਥੋੜ੍ਹੀ ਜਿਹੀ ਮੀਡੀਅਮ ਟਾਈਪ 'ਚ ਆ ਜੂਗੀ, ਰੇਤਲੀ ਜ਼ਮੀਨ ਤੋਂ ਥੋੜ੍ਹੀ ਮੀਡੀਅਮ, ਮੈਰਾ ਭੂਮੀ ਜਿਹਨੂੰ ਕਹਿੰਦੇ ਆ, ਉਹ ਹੋ ਜੂਗੀ, ਉਹਦੀ ਸਟਰਕਚਰ ਚੇਂਜ ਹੋ ਜੂਗੀ ਜਿਹੜੀ ਅਸੀਂ ਚਾਹੁੰਦੇ ਹਾਂ ਵੈਸੇ।
ਤੇ ਪਰ ਜਿਹੜੀ ਉਪਜਾਊ ਸ਼ਕਤੀ ਦੀ ਆਪਾਂ ਗੱਲ ਕਰਦੇ ਹਾਂ, ਤੇ ਉਪਜਾਊ ਸ਼ਕਤੀ ਤਾਂ ਉਹਨੂੰ ਹੁਣ ਅਸੀਂ ਚੈੱਕ ਕਰਾਂਗੇ ਵੀ ਰਾਵੀ ਦੇ ਪਾਣੀ 'ਚ ਕਿੰਨੇ ਜਿਹੜੀ ਸਿਲਟ ਆਈ ਉਹਦੇ ਕਿੰਨੇ ਕੁ ਤੱਤ ਨੇ, ਬਿਆਸ ਵਾਲੇ 'ਚ ਕਿੰਨੇ ਨੇ, ਸਤਲੁਜ ਵਾਲੇ 'ਚ ਕਿੰਨੇ ਨੇ, ਟਾਂਗਰੀ ਵਾਲੇ 'ਚ ਕਿੰਨੇ ਨੇ, ਤੇ ਇਹ ਸਾਰਾ ਜਿਹੜਾ ਝੱਜਰ ਹੈ ਇਹਦੇ 'ਚ ਕਿੰਨਾ ਹੈ, ਇਹ ਚੈੱਕ ਕਰਾਂਗੇ ਉਹਦੇ ਕਿੰਨੀ ਕੁ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਇਹ ਆ ਰਹੀ ਹੈ। ਦੂਜੀ ਇੱਕ ਸਾਨੂੰ ਜਿਹੜਾ ਹੋਰ ਨੁਕਸਾਨ ਲੱਗ ਰਿਹਾ ਵੀ ਜਿਹੜੀ ਸਾਡੀ ਬਹੁਤ ਉਪਜਾਊ ਸ਼ਕ ਜ਼ਮੀਨ ਹੈ ਪੰਜਾਬ ਦੀ, ਤੇ ਖਾਸ ਕਰਕੇ ਸਾਡਾ ਗੁਰਦਾਸਪੁਰ ਤੇ ਇਹ ਇਹ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ, ਤੇ ਸਾਡਾ ਇੱਧਰ ਹੁਣ ਅੰਮ੍ਰਿਤਸਰ 'ਚ ਬਹੁਤ ਨੁਕਸਾਨ ਹੋਇਆ ਹੈਗਾ ਤੇ ਫਿਰੋਜ਼ਪੁਰ ਦੇ ਵਿੱਚ ਹੋਇਆ ਹੈਗਾ।
ਜੀ
ਤੇ ਉੱਥੇ ਜਿਹੜੀ ਜ਼ਮੀਨ ਹੈ ਸਾਡੀ ਉਹ ਮੀਡੀਅਮ ਟਾਈਪ ਹੈਗੀ, ਤੇ ਉਹਦੇ ਤੇ ਉੱਤੇ ਜੇ ਸਿਲਟ ਵਾਲਾ ਪਾਣੀ ਬੈਠੂਗਾ ਤੇ ਉਹਨੇ ਉਹ ਜਿਹੜੀ ਸਿਲਟ ਹੈ ਇਹਦੇ 'ਚ ਬਹੁਤ ਫਾਈਨ ਪਾਰਟੀਕਲ ਨੇ, ਇਹਨੇ ਜਦੋਂ ਅਸੀਂ ਸਿੰਚਾਈ ਕਰਾਂਗੇ ਜਾਂ ਹੋਰ ਪਾਣੀ ਆਊਗਾ ਉਹਨੇ ਹੇਠਾਂ ਜਾਈ ਜਾਣਾ, ਜ਼ਮੀਨ 'ਚ ਪਰਕੂਲੇਟ ਹੋਣਗੇ, ਉਹ ਹੇਠਾਂ ਜਾ ਕੇ ਉਹਨੇ ਜਿਵੇਂ ਸੀਮੈਂਟ ਦਾ ਲੈਂਟਰ ਲੱਗਦਾ ਨਾ, ਉੱਦਾਂ ਨਾ ਲਾ ਦੇਵੇ।
ਜੀ
ਉਹ ਜਿਹੜਾ ਲੈਂਟਰ ਲੱਗ ਜਾਂਦਾ ਹੁੰਦਾ, ਫਿਰ ਜਦੋਂ ਉਹ ਅਸੀਂ ਬਿਜਾਈਆਂ ਅੱਗੇ ਕਰਦੇ ਹਾਂ ਤੇ ਕੋਈ ਵੀ ਅਸੀਂ ਇਰੀਗੇਸ਼ਨ ਕਰਦੇ ਹਾਂ, ਉਹ ਪਾਣੀ ਫਿਰ ਹੇਠਾਂ ਨਹੀਂ ਜਾਂਦਾ ਤੇ ਖੜ੍ਹਾ ਰਹਿੰਦਾ ਤੇ ਜ਼ਮੀਨ 'ਤੇ ਫਸਲ ਮਰ ਜਾਂਦੀ ਹੈ। ਸੋ ਉਹਦਾ ਨੁਕਸਾਨ ਇਹ ਹੋ ਸਕਦਾ। ਫਿਰ ਅਸੀਂ ਉਹਦੀ ਚੀਜ਼ਲਿੰਗ ਕਰਦੇ ਹੁੰਦੇ ਹਾਂ ਦੋ ਕੁ ਸਾਲਾਂ ਬਾਅਦ, ਜਿੱਥੇ ਅਸੀਂ ਇੱਦਾਂ ਦਾ ਪ੍ਰੋਬਲਮ ਆਉਂਦੀ ਹੈ, ਹੈਵੀ ਸੋਇਲ ਹੁੰਦੀ ਹੈ, ਸਿਲਟਿੰਗ ਹੁੰਦੀ ਹੈ, ਉਹ ਫਿਰ ਤੋੜਦੇ ਹਾਂ, ਕੜਾ ਬਣ ਜਾਂਦਾ ਇੱਕ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇੱਕ ਹਾਰਡ ਪੈਨ ਬਣ ਗਿਆ। ਸੋ ਉਹੀ ਜ਼ਮੀਨਾਂ 'ਚ ਇਹ ਨੁਕਸਾਨ ਵੀ ਕਰੂਗੀ। ਬਾਕੀ ਅਸੀਂ ਚਾਹੁੰਦੇ ਹਾਂ ਹੁਣ ਇਹ ਇਹ ਸਾਰੀਆਂ ਚੀਜ਼ਾਂ ਸਾਨੂੰ ਤਾਂ ਪਤਾ ਲੱਗਣਾ ਕਿ ਅਸੀਂ ਇਹਦੇ ਟੈਸਟ ਕਰਵਾਵਾਂਗੇ। ਸਾਡੇ ਕੋਲ ਇੱਥੇ ਬਹੁਤ ਵਧੀਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਸੋਇਲ ਟੈਸਟਿੰਗ ਲੈਬੋਰਟਰੀਜ਼ ਹੈਗੀਆਂ ਨੇ, ਪੰਜਾਬ ਗਵਰਨਮੈਂਟ ਦੇ ਕੋਲ ਵੀ ਸੋਇਲ ਟੈਸਟਿੰਗ ਲੈਬੋਰਟਰੀਜ਼ ਨੇ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਨੇ ਉਹਨਾਂ ਕੋਲ ਵੀ ਸੋਇਲ ਟੈਸਟਿੰਗ ਲੈਬੋਰਟਰੀਜ਼ ਨੇ। ਸੋ ਅਸੀਂ ਇੱਕ ਇਹਨੂੰ ਬਹੁਤ ਵੱਡੀ ਇਹ ਕਹਾਂਗੇ ਕਿ ਪਲਾਨ ਕਰਾ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਅਸੀਂ ਇਹ ਟੈਸਟ ਕਰੀਏ, ਬਿਆਸ ਤੋਂ ਜਿਹੜਾ ਪਾਣੀ ਆਇਆ ਉਹਦੇ 'ਚ ਕੀ ਹੈ, ਜਿਹੜਾ ਰਾਵੀ ਤੋਂ ਆਇਆ ਉਹਦੇ 'ਚ ਕੀ ਹੈਗਾ, ਜਿਹੜਾ ਸਤਲੁਜ ਦੇ ਵਿੱਚ ਕੀ ਹੈ, ਟਾਂਗਰੀ 'ਚ ਕੀ ਹੈ, ਘੱਗਰ 'ਚ ਕੀ ਹੈਗਾ, ਇਹ ਸਾਰੀ ਜਗ੍ਹਾ 'ਤੇ ਸਾਨੂੰ ਉਹਦੇ ਟੈਸਟ ਕਰਨੇ ਪੈਣੇ। ਦੂਜਾ ਇਹ ਹੈਗਾ ਜਿੰਨਾ ਏਰੀਆ ਪਹਾੜਾਂ ਦੇ ਨੇੜੇ ਹੈ ਉਹਦੇ 'ਚ ਜ਼ਿਆਦਾ ਸਿਲਟ ਹੋਊਗੀ, ਜੇ ਜੋ ਆਪਾਂ ਅੱਗੇ ਜਾਵਾਂਗੇ ਤੇ ਉਹਦੇ ਨਾਲ ਸਿਲਟ ਘਟੀ ਜਾਣੀ ਹੈਗੀ। ਸੋ ਉਹ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਕ ਮੁਹਿੰਮ ਚਲਾ ਰਹੇ ਇਹ ਕਿ ਸਾਰੀ ਜੋ ਮਿੱਟੀ ਆਈ ਇਹ ਤੇ ਉਹਨੂੰ ਚੈੱਕ ਕਰੀਏ, ਟੈਸਟ ਕਰੀਏ।
ਸਰ, ਕਹਿੰਦੇ ਪਟਿਆਲੇ ਵਾਲੇ ਵਰਗੇ ਇਲਾਕਿਆਂ ਦੇ ਵਿੱਚ ਪਹਿਲਾਂ ਵੀ ਜਿਹੜਾ ਵਾ ਜਲ ਦਾ ਪਾਣੀ ਜਿਹੜਾ ਕਹਿੰਦਾ ਕਹਿੰਦੇ ਲੈ ਕੇ ਆਉਂਦਾ ਵਾ ਸਿਲਟ, ਜਿਹਦੇ ਜਿੱਥੇ ਕਿ ਝੋਨੇ ਦੇ ਵਿੱਚ ਹੀ ਕਹਿੰਦੇ ਬੀਜੀ ਦਾ।
ਹਾਂ, ਇਹ ਅਸੀਂ ਬਹੁਤ ਸਾਲਾਂ ਤੋਂ ਦੇਖ ਰਹੇ ਹਾਂ। ਤੇ ਉੱਥੇ ਕੀ ਕਰਦੇ ਆ, ਜਿਹੜਾ ਝੋਨਾ ਜਦੋਂ ਖੜ੍ਹਾ ਹੁੰਦਾ ਪੱਕਣ ਤੋਂ ਪਹਿਲਾਂ ਝੋਨਾ ਤੇ ਕੱਟਣ ਤੋਂ ਪਹਿਲਾਂ, ਤੇ ਉੱਥੇ ਇਹ ਲੋਕੀ ਕੀ ਕਰਦੇ ਆ, ਕਣਕ ਦਾ ਛੱਟਾ ਦੇ ਦਿੰਦੇ ਆ, ਉਹਨੂੰ ਵਾਹੁੰਦੇ ਨਹੀਂ, ਖੜ੍ਹੇ ਝੋਨੇ 'ਚ ਕਣਕ ਦਾ ਛੱਟਾ ਦੇ ਤਿਆ, ਉੱਥੇ ਹੀ ਉੱਗ ਆਉਂਦੀ ਹੈ। ਤੇ ਉਸ ਤੋਂ ਬਾਅਦ ਝੋਨਾ ਜਿਹੜਾ ਹੈਗਾ ਹੌਲੀ ਹੌਲੀ ਵਿੱਚ ਹੀ ਗਲ ਜਾਂਦਾ ਪਰਾਲੀ ਤੇ ਕਣਕ ਬਹੁਤ ਵਧੀਆ ਹੋ ਜਾਂਦੀ ਹੈ। ਇਹ ਉਸ ਕਰਕੇ ਹੀ ਹੋ ਰਹੀ ਹੈ, ਉਹ ਸਿਲਟ ਜਿਹੜੀ ਪਹਾੜਾਂ ਤੋਂ ਉੱਧਰੋਂ ਆਈ ਹੋਈ ਹੈ। ਸੋ ਅਸੀਂ ਜਿਹਦੇ ਇਹੀ ਤਜਰਬਾ ਅਸੀਂ ਹੋਰ ਕਰਕੇ ਦੇਖਿਆ ਪੰਜਾਬ ਦੇ ਵਿੱਚ ਵੀ ਅਸੀਂ ਖੜ੍ਹੇ ਝੋਨੇ ਦੇ ਵਿੱਚ ਕਣਕ ਦਾ ਛਿੱਟਾ ਦੇ ਕੇ ਦੇਖ ਲਈਏ, ਉੱਥੇ ਨਹੀਂ ਹੁੰਦਾ ਕਿਉਂਕਿ ਉੱਥੇ ਸਿਲਟ ਨਹੀਂ ਆਈ ਹੁੰਦੀ। ਸੋ ਉਹ ਇੱਕ ਐਗਜ਼ਾਮਪਲ ਹੈਗੀ ਆ ਵੀ ਇਹ ਸਾਨੂੰ ਫਾਇਦਾ ਕਰ ਸਕਦੀ ਹੈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਵੱਡਾ ਨੁਕਸਾਨ ਜਿਹੜਾ ਪੰਜਾਬ ਨੂੰ ਝੱਲਣਾ ਪੈ ਰਿਹਾ ਤੇ ਕੁਝ ਨਾ ਕੁਝ ਜਿਹੜਾ ਬੈਨੀਫਿਟ ਹੈ।
ਚਲੋ ਕੁਦਰਤ ਹੈ ਤਾਂ ਨੁਕਸਾਨ ਵੀ ਕਰਦੀ ਹੈ, ਕਿਤੇ ਫਾਇਦਾ ਵੀ ਕਰ ਜਾਂਦੀ ਹੈ, ਤੇ ਉਹ ਅਸੀਂ ਸਾਰਾ ਚੈੱਕ ਕਰਾਂਗੇ। ਪਰ ਸਾਨੂੰ ਦੁੱਖ ਬਹੁਤ ਹੈ ਜੋ ਇਹ ਹੜ੍ਹ ਆਏ ਨੇ, ਤੇ ਸਾਡੇ ਕਿਸਾਨ ਵੀਰ ਸਾਡੇ ਨਾਲ ਲੱਖਾਂ ਦੀ ਤਾਦਾਦ ਜੁੜੇ ਹੋਏ ਨੇ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨਾਂ ਦੀ ਕਿਵੇਂ ਮਦਦ ਕਰੀਏ। ਇੱਕ ਤਾਂ ਇਹ ਹੈਗਾ, ਦੂਜੀ ਅਸੀਂ ਇੱਕ ਜਿਹੜੀ ਕਿ ਕੰਟਿੰਜੈਂਸੀ ਪਲਾਨ ਬਣਾਈ ਹੈ ਕਿ ਜਦੋਂ ਜ਼ਮੀਨ ਬੱਤਰ ਆਉਂਦੀ ਹੈ, ਕਿਹੜੀ ਕਿਹੜੀ ਫਸਲ ਆਪਾਂ ਕਿਵੇਂ ਲਾਉਣੀ ਹੈਗੀ, ਕਿਉਂਕਿ ਇਹ ਤਾਂ ਫਸਲ ਖਰਾਬ ਹੋ ਗਈ ਜਿੱਥੇ ਬਹੁਤਾ ਪਾਣੀ ਚਾਰ ਪੰਜ ਫੁੱਟ ਆ ਗਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਗਲੀ ਹਾੜੀ ਆਉਣੀ ਹੈ ਨਾ, ਉਹ ਨਾ ਸਾਡੀ ਜ਼ਮੀਨ ਕਿਤੇ ਬਿਨਾਂ ਬਿਜਾਈ ਤੋਂ ਨਾ ਰਹਿ ਜਾਵੇ। ਤੇ ਅਸੀਂ ਯੂਨੀਵਰਸਿਟੀ ਵੱਲੋਂ ਪ੍ਰਬੰਧ ਕਰ ਰਹੇ ਹਾਂ ਕਿ ਜਿਹੜੇ ਜਿਹੜੇ ਏਰੀਏ ਦੇ ਵਿੱਚ ਜ਼ਿਆਦਾ ਪਾਣੀ ਆਇਆ ਹੈਗਾ, ਉਹ ਗਰਦੌਰੀ ਸਰਕਾਰ ਵੀ ਕਰਾ ਰਹੀ ਹੈ, ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਵੀ ਹਰ ਇੱਕ ਜ਼ਿਲ੍ਹੇ 'ਚ ਕਰ ਰਹੇ ਨੇ। ਅਸੀਂ ਜਿੱਥੇ ਜ਼ਿਆਦਾ ਹੜ੍ਹ ਆਏ ਨੇ, ਉੱਥੇ ਜਿਹੜਾ ਬੀਜ ਫਾਰਮਰ ਨੇ ਖੁਦ ਰੱਖਿਆ ਹੋਇਆ ਸੀ, ਉਹ ਵੀ ਡੁੱਬ ਗਿਆ, ਤੇ ਬੀਜ ਕਿੱਥੋਂ ਆਊਗਾ? ਹੁਣ ਇਹ ਸਭ ਤੋਂ ਵੱਡੀ ਸਮੱਸਿਆ, ਜੇ ਬੀਜ ਨਾ ਮਿਲਿਆ ਤੇ ਸਾਡੀ ਅਗਲੀ ਫਸਲ ਵੀ ਨਾ ਆਈ, ਪੰਜਾਬ ਨੂੰ ਵੀ ਬਹੁਤ ਵੱਡਾ ਲਾਸ ਹੋਊਗਾ। ਪੰਜਾਬ ਦੀ ਅਗਲੀ ਫਸਲ ਦਾ ਵੀ ਜਿਹੜੀ ਪ੍ਰੋਡਕਸ਼ਨ ਹੈ ਨਾ, ਉਹ ਘਟ ਸਕਦੀ ਹੈ। ਤੇ ਅਸੀਂ ਉੱਥੇ ਬਹੁਤ ਜ਼ੋਰ ਲਾ ਰਹੇ ਹਾਂ। ਸਾਡਾ ਰੋਲ ਉੱਥੇ ਜ਼ਿਆਦਾ ਸਟਾਰਟ ਹੋਣਾ ਕਿ ਅਸੀਂ ਸਾਰਿਆਂ ਨੂੰ ਜਿੱਥੇ ਪ੍ਰੋਬਲਮ ਆਈ ਹੈ, ਬੀਜ ਮੁਹੱਈਆ ਕਰਾਈਏ, ਕੁਆਲਿਟੀ ਦਾ ਸੀਡ, ਤੇ ਉਹ ਅਸੀਂ ਕਰਾਂਗੇ ਆਪਣੇ ਵੱਲੋਂ। ਅਸੀਂ ਪ੍ਰਾਇਰਟੀ ਦੇ ਦੇਵਾਂਗੇ, ਹੋ ਸਕਦਾ ਅਸੀਂ ਕੁਛ ਉਹਨਾਂ ਨੂੰ ਰੇਟ ਵੀ ਘਟਾ ਕੇ ਨੋਮੀਨਲ ਪ੍ਰਾਈਸ ਤੇ ਸਾਡਾ ਤਾਂ ਅਸੀਂ ਹੈਲਪ ਕਰਨੀ ਉਹਨਾਂ ਦੀ। ਸੋ ਯੂਨੀਵਰਸਿਟੀ ਵੱਲੋਂ ਇਹ ਮੁਹਿੰਮ ਚਲਾ ਰਹੇ ਹਾਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।